ਮਾਡਰਨ ਟਾਈਮ ਜਿਹੜਾ ਆ ਰਿਹਾ ਜੀ, ਬਹੁਤ ਆਉਣ ਵਾਲੇ ਟਾਈਮ 'ਚ ਬਹੁਤ ਖਰਾਬ ਆ ਜੀ, ਜਿਸ ਕਰਕੇ ਫਿਜ਼ੀਕਲ ਆਪਣੀ ਐਕਟੀਵਿਟੀਜ਼ ਘੱਟ ਰਹੀਆਂ ਨੇ, ਹੈ ਨਾ, ਮੈਂਟਲ ਹੈਲਥ ਉੱਤੇ ਆਪਣਾ ਫਰਕ ਪੈ ਰਿਹਾ ਜੀ। ਅਤੇ ਜੇ ਲੋਕ ਘੜਿਆਂ ਦਾ ਪਾਣੀ ਪੀਣ, ਵਧੀਆ ਮਤਲਬ ਮਿੱਟੀ ਵਾਲੇ ਭਾਂਡੇ ਯੂਜ਼ ਕਰਨ ਜੀ, ਤਾਂ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦੇ ਨੇ।
ਸਮਾਂ ਬਹੁਤ ਬਦਲ ਗਿਆ। ਪਹਿਲਾਂ ਅਸੀਂ ਦੋ ਰੁਪਈਆਂ ਦਾ ਘੜਾ ਵੇਚਿਆ ਸੀ ਤੇ ਹੁਣ ਅਸੀਂ ਡੇਢ ਸੌ ਦਾ ਵੇਚਦੇ ਹਾਂ, ਤਾਂ ਵੀ ਪੇਟ ਨਹੀਂ ਭਰਿਆ ਜਾਂਦਾ।
ਸਾਰਾ ਕੁਝ ਘਟ ਗਿਆ ਜੀ ਮਹਾਰਾਜ, ਹੁਣ ਦੁਨੀਆ ਦਾ ਅੰਤ ਵੇਲਾ ਆਇਆ ਹੈ। ਅੱਗੇ ਖੇਤਾਂ ਦੇ ਵਿੱਚ ਬੁੜੀਆਂ ਘਰੋਂ ਲੱਸੀ ਲਿਜਾਂਦੀਆਂ, ਪਾਣੀ ਦਾ ਤੌੜਾ ਲਿਜਾਂਦੀਆਂ, ਉਹ ਸਾਰਾ ਦਿਨ ਪੀਂਦੇ, ਭਾਵੇਂ ਉਹ ਗਰਮ ਹੋ ਜਾਂਦਾ ਭਾਵੇਂ ਠੰਡਾ ਹੁੰਦਾ।
ਹੂੰ
ਤੇ ਹੁਣ ਤਾਂ ਭਾਈ ਫਰਿੱਜ ਚੱਲ ਗਏ, ਵਿੱਚ ਡੋਂਗੇ ਧਰ ਦਿੰਦੇ ਆ, ਉਹ ਫਰਿੱਜ ਤੋਂ ਬਿਨਾਂ ਪਾਣੀ ਨਹੀਂ ਪੀਂਦਾ ਕੋਈ।
ਕਿੰਨੀ ਦੇਰ ਤੋਂ ਆਓ।
ਜੀ ਥੋੜ੍ਹੇ ਸਮਝਦਾਰ ਹੋਣ ਲੱਗ ਗਏ ਜੀ ਕਿ ਜਿਹੜਾ ਪੁਰਾਣਾ ਵਾਲਾ ਟਾਈਮ ਆ ਉਹੀ ਵਾਪਸ ਆ ਰਿਹਾ ਹੈਗਾ ਹੁਣ ਤੇ ਹੌਲੀ ਹੌਲੀ ਜੀ, ਕਿਉਂਕਿ ਲੋਕ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਦੇ ਆ। ਲੋਕ ਮਾਡਰਨ ਟੈਕਨੋਲੋਜੀ ਵੱਲ ਜ਼ਿਆਦਾ ਜਾਂਦੇ ਆ, ਜਾਂ ਆਪਾਂ ਆਰ ਓ ਦਾ ਕਹਿ ਦਈਏ ਜੀ, ਆਰ ਓ ਦਾ ਪਾਣੀ ਪੀਂਦੇ ਨੇ, ਉਹ ਆਪਾਂ ਨੂੰ ਨੁਕਸਾਨ ਕਰਦਾ ਹੈਗਾ ਜ਼ਿਆਦਾਤਰ।
ਇੱਕ ਇਹ ਵੀ ਲੱਗਦਾ
ਬਿਮਾਰੀਆਂ ਵੱਧਦੀ ਹੈ। ਇਹਨਾਂ ਦੇ ਕੈਂਪਰਾਂ ਪਾਣੀ ਪਾ ਲੈਂਦੇ, ਬਰਫ਼ ਪਾ ਲੈਂਦੇ, ਇੱਕ ਮਿੰਟ ਠੰਡਾ ਕਾਲਜਾ ਹੋ ਜਾਂਦਾ, ਫਿਰ ਉਸ ਜਗ੍ਹਾ ਹੋ ਜਾ।
ਅਸੀਂ ਤਾਂ ਕਹਿੰਦੇ ਆ ਵੀ ਭਾਈ ਜਿਹੜਾ ਪੁਰਾਣਾ ਵਿਰਸਾ ਉਹ ਲਓ,
ਨਹੀਂ, ਇੰਨੀ ਪਕਾਈ ਕਰਾਈ ਸਾਡੀ।
ਹੂੰ
ਉਹਦੇ ਨਾਲ ਕੁਛ ਮਾੜਾ ਮੋਟਾ ਸ਼ਾਂਤੀ ਰਹੂ, ਨਹੀਂ ਖਤਮ ਹੈ ਬਸ।
ਲੋਕਾਂ ਨੂੰ ਹੁਣ ਥੋੜ੍ਹਾ ਥੋੜ੍ਹਾ ਮਤਲਬ ਪਹਿਲਾਂ ਲਈ ਜਾਣਕਾਰੀ ਆਉਣ ਲੱਗ ਗਈ ਕਿ ਜਿਵੇਂ ਲੋਕ ਹੁਣ ਮਾਡਰਨ ਹੋ ਗਏ ਨੇ, ਫਰਿੱਜਾਂ ਦਾ ਪਾਣੀ ਪੀਣ ਲੱਗ ਗਏ ਨੇ। ਫਰਿੱਜਾਂ ਦਾ ਪਾਣੀ ਆਪਾਂ ਨੂੰ ਬਿਮਾਰ ਕਰਦਾ ਜੀ, ਨੁਕਸਾਨ ਪਹੁੰਚਾਉਂਦਾ ਹੈਗਾ। ਮਾਡਰਨ ਟਾਈਮ ਜਿਹੜਾ ਆ ਰਿਹਾ ਜੀ, ਬਹੁਤ ਆਉਣ ਵਾਲੇ ਟਾਈਮ 'ਚ ਬਹੁਤ ਖਰਾਬ ਆ ਜੀ, ਜਿਸ ਕਰਕੇ ਫਿਜ਼ੀਕਲ ਆਪਣੀ ਐਕਟੀਵਿਟੀਜ਼ ਘੱਟ ਰਹੀਆਂ ਨੇ, ਹੈ ਨਾ, ਮੈਂਟਲ ਹੈਲਥ ਉੱਤੇ ਆਪਣਾ ਫਰਕ ਪੈ ਰਿਹਾ ਜੀ। ਅਤੇ ਜੇ ਲੋਕ ਘੜਿਆਂ ਦਾ ਪਾਣੀ ਪੀਣ, ਵਧੀਆ ਮਤਲਬ ਮਿੱਟੀ ਵਾਲੇ ਭਾਂਡੇ ਯੂਜ਼ ਕਰਨ ਜੀ, ਤਾਂ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦੇ ਨੇ, ਕਿਉਂਕਿ ਆਪਾਂ ਨੂੰ
ਲੱਗਦਾ ਲੋਕ ਦੁਬਾਰਾ ਤੋਂ ਹੁਣ ਫਿਰ ਖਰੀਦਦਾਰੀ ਕਰਨ ਲੱਗ ਗਏ ਲੋਕ ਦੁਬਾਰਾ ਤੋਂ।
ਹਾਂਜੀ ਹਾਂਜੀ ਲੋਕ ਜੀ ਥੋੜ੍ਹੇ ਸਮਝਦਾਰ ਹੋਣ ਲੱਗ ਗਏ ਜੀ ਕਿ ਜਿਹੜਾ ਪੁਰਾਣਾ ਵਾਲਾ ਟਾਈਮ ਆ ਉਹੀ ਵਾਪਸ ਆ ਰਿਹਾ ਹੈਗਾ ਹੁਣ ਤੇ ਹੌਲੀ ਹੌਲੀ ਜੀ, ਕਿਉਂਕਿ ਲੋਕ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਦੇ ਆ। ਲੋਕ ਮਾਡਰਨ ਟੈਕਨੋਲੋਜੀ ਵੱਲ ਜ਼ਿਆਦਾ ਜਾਂਦੇ ਆ, ਜਾਂ ਆਪਾਂ ਆਰ ਓ ਦਾ ਕਹਿ ਦਈਏ ਜੀ, ਆਰ ਓ ਦਾ ਪਾਣੀ ਪੀਂਦੇ ਨੇ, ਉਹ ਆਪਾਂ ਨੂੰ ਨੁਕਸਾਨ ਕਰਦਾ ਹੈਗਾ ਜ਼ਿਆਦਾਤਰ, ਕਿਉਂਕਿ ਉਹ 'ਚ
ਇੱਕ ਇਹ ਵੀ ਲੱਗਦਾ ਵੀ ਇਹਨਾਂ ਦੀ ਪ੍ਰਜਾਤੀ ਲੁਪਤ ਹੁੰਦੀ ਜਾ ਰਹੀ ਹੈ, ਜਿਹੜੇ ਘੁਮਿਆਰ ਅੱਗੇ ਭਾਂਡੇ ਬਣਾਉਂਦੇ ਸੀ, ਹਟ ਗਏ ਬਿਲਕੁਲ ਬਣਾਉਣੋਂ।
ਹਾਂਜੀ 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 ਕਿਉਂਕਿ ਲੋਕ ਸਮਝ ਨਹੀਂ ਰਹੇ ਜੀ ਕਿ ਜਿਹੜੀਆਂ ਨਵੀਆਂ ਚੀਜ਼ਾਂ ਆ ਰਹੀਆਂ ਹੈਗੀਆਂ ਉਹ ਸਭ ਕੁਝ ਖਤਮ ਕਰ ਰਹੇ ਹੈਗੇ। ਪੁਰਾਣੀ ਟੈਕਨੋਲੋਜੀ ਆ ਜਿਹੜੀ, ਪੁਰਾਣੇ ਯੂਜ਼ ਹੁੰਦੇ ਸੀ ਮਿੱਟੀ ਦੇ ਭਾਂਡੇ ਜੀ, ਉਹ ਆਪਾਂ ਨੂੰ ਬਹੁਤ ਬੈਨੀਫਿਟ ਦਿੰਦੇ ਸੀ। ਤਾਂ ਕਰਕੇ ਜਿਹੜੇ ਲੋਕ ਆਗੇ ਉਹ ਹੁਣ ਥੋੜ੍ਹਾ ਥੋੜ੍ਹਾ ਅਵੇਅਰ ਹੋ ਰਹੇ ਨੇ ਕਿ ਇਹਨਾਂ ਦਾ ਵੀ ਬਹੁਤ ਬੈਨੀਫਿਟ ਆ, ਹੈ ਨਾ ਜੀ, ਇਹਨਾਂ ਦਾ ਭਾਂਡੇ ਵਿਕਣਗੇ ਘੁਮਿਆਰਾਂ ਦੇ ਜੀ। ਬਾਕੀ ਇਹਨਾਂ ਨੂੰ ਐਂ ਕਿ ਪ੍ਰੋਫਿਟ ਹੋਊਗਾ ਜੀ, ਅਤੇ ਇਹਨਾਂ ਦੇ ਵੀ ਥੋੜ੍ਹਾ ਜਿਹੜਾ ਹੈਗਾ ਪ੍ਰੋਫਿਟ ਮਾਰਜਨ ਵਧੂਗਾ ਜੀ।
ਬੇਬੇ ਜੀ, ਨਾਂ ਤੁਹਾਡਾ?
ਪਰਮੇਸ਼ਰੀ।
ਪਰਮੇਸ਼ਰੀ, ਕਿੰਨਾ ਟਾਈਮ ਹੋ ਗਿਆ ਭਾਂਡਿਆਂ ਦਾ ਕੰਮ ਕਰਦੇ ਨੂੰ, ਕਿੰਨੇ ਸਾਲ ਹੋ ਗਏ?
ਮੈਨੂੰ ਹੋ ਗਏ ਪੰਜਾਹ ਸਾਲ।
ਹੂੰ ਕੀ ਕਹੋਗੇ, ਸਮਾਂ ਕਿੰਨਾ ਬਦਲ ਗਿਆ?
ਵੇ ਸਮਾਂ ਬਹੁਤ ਬਦਲ ਗਿਆ। ਪਹਿਲਾਂ ਅਸੀਂ ਦੋ ਰੁਪਈਆਂ ਦਾ ਘੜਾ ਵੇਚਿਆ ਸੀ ਤੇ ਹੁਣ ਅਸੀਂ ਡੇਢ ਸੌ ਦਾ ਵੇਚਦੇ ਹਾਂ, ਤਾਂ ਵੀ ਪੇਟ ਨਹੀਂ ਭਰਿਆ ਜਾਂਦਾ ਤੇ ਹੁੰਦਾ ਹੀ ਨਹੀਂ ਕੰਮ।
ਹੂੰ ਹੂੰ
ਕਿਸੇ ਨੂੰ ਕੋਈ ਬਿਮਾਰੀ ਲੱਗ ਰਹੀ ਹੈ, ਕਿਸੇ ਨੂੰ ਕੋਈ ਲੱਗ ਰਹੀ ਹੈ। ਹੁਣ ਮੈਨੂੰ ਖਾਸ ਸ਼ੂਗਰ ਦੀ ਬਿਮਾਰੀ ਹੈਗੀ, ਕੀ ਕਰੀਏ?
ਹੂੰ। ਕਾਰਨ ਕੀ ਹੈ, ਬਿਮਾਰੀਆਂ ਕਿਉਂ ਵੱਧਦੀਆਂ?
ਬਿਮਾਰੀਆਂ ਵੱਧਦੀ ਹੈ। ਇਹਨਾਂ ਦੇ ਕੈਂਪਰਾਂ ਪਾਣੀ ਪਾ ਲੈਂਦੇ, ਬਰਫ਼ ਪਾ ਲੈਂਦੇ, ਇੱਕ ਮਿੰਟ ਠੰਡਾ ਕਾਲਜਾ ਹੋ ਜਾਂਦਾ, ਫਿਰ ਉਸ ਜਗ੍ਹਾ ਹੋ ਜਾ ਹੈ।
ਹੂੰ।
ਕੀ ਕਰੂਗਾ ਘੜਾ ਲਈ?
ਅੱਛਾ, ਪਰਿਵਾਰ 'ਚ ਕਿੰਨੇ ਕੁ ਬੰਦੇ ਤੁਹਾਡੇ ਕੰਮ ਕਰਦੇ ਸ਼ੁਰੂ 'ਚ ਜਦੋਂ ਤੁਸੀਂ ਇੱਥੇ ਆਏ ਹੋ?
ਮੈਂ ਜਦੋਂ ਆਈ ਦੋ ਜਣੇ ਕਰਦੇ ਸੀ, ਦੋ ਨਹੀਂ ਕਰਦੇ ਸੀ, ਫਿਰ ਤੀਸਰਾ ਲੱਗਿਆ।
ਹੂੰ ਹੂੰ ਹੂੰ। ਨਹੀਂ, ਜਦੋਂ ਤੁਸੀਂ ਇੱਥੇ ਬਠਿੰਡਾ 'ਚ ਮੈਰਿਡ ਹੋਈ ਹੈ, ਤੁਹਾਡਾ ਵਿਆਹ ਹੋਇਆ ਹੈ, ਪਰ ਕਿੱਡਾ ਕੁ ਵੱਡਾ ਪਰਿਵਾਰ ਸੀ ਉਦੋਂ, ਕਿੰਨੇ ਕੁ ਲੋਕ ਘੜੇ ਦਾ ਕੰਮ ਕਰਦੇ ਸੀ?
ਹਾਂ, ਪਰਿਵਾਰ ਦੋ ਨਣਾਂਦਾ ਸੀ, ਚਾਰ ਭਾਈ ਸੀ ਤੇ ਸੱਸ ਸੱਸ ਸੀ ਉਹ, ਔਰ ਇੰਨੇ ਜਣੇ ਸੀ ਅਸੀਂ ਘਰ ਦੇ ਮੈਂਬਰ।
ਹੂੰ।
ਦੋ ਭੈਣਾਂ ਸੀ ਆਏ।
ਹੁਣ ਕਾਰਨ ਕੀ ਆ, ਕਿਉਂ ਛੱਡ ਗਏ ਕੰਮ ਤੁਸੀਂ?
ਕੰਮ ਛੱਡਿਆ ਨਹੀਂ ਹੈਗਾ, ਮਨਾਉਣ ਵਾਲੇ ਗੁਜ਼ਰ ਗਏ।
ਹੂੰ। ਅੱਛਾ।
ਤਿੰਨ ਸਾਲ ਹੋ ਗਏ ਇਹਦੇ ਦਾਦੇ ਜੀ ਨੂੰ ਗੁਜ਼ਰੇ ਨੂੰ।
ਹੂੰ।
ਮੈਂ ਕੱਲੀ ਹਾਂ, ਮੈਂ ਕੱਲੀ ਕੀ ਕੀ ਕੰਮ ਕਰਾਂ?
ਕੀ ਲੋਕਾਂ ਨੂੰ ਅਪੀਲ ਕੀ ਕਰੋਗੇ, ਕੀ ਕਹੋਗੇ ਲੋਕਾਂ ਨੂੰ?
ਲੋਕਾਂ ਨੇ ਕੀ ਕਹਿਣਾ ਗਾ?
ਹੂੰ
ਲੋਕਾਂ ਨੂੰ ਆਪਾਂ ਮਾਈਲੀ ਬਾ ਕਹਿੰਦੇ ਨਹੀਂ ਘੜਾ ਲੈ, ਅਗਲਾ ਚੀਜ਼ ਲੈਂਦਾ ਅੱਗੇ ਲੱਗ ਜਾਂਦਾ। ਦਾਣਾ ਮੰਗਦੇ, ਕੱਲ ਜੱਟ ਜ਼ਿਮੀਂਦਾਰ ਦਾਣਾ ਲੈ ਕੇ ਆਏ ਮੇਰੇ ਵਾਸਤੇ ਤੇ ਲਿਜਾਏ ਨੂੰ ਦੋ ਮਹੀਨੇ ਹੋ ਗਏ ਘੜੇ ਨੂੰ, ਤੇ ਅੱਜ ਮੈਨੂੰ ਕਹਿੰਦਾ ਕਣਕ ਆਂਟੀ ਤੇਰੇ ਵਾਸਤੇ ਮੁੱਲ ਲਿਆਇਆ।
ਹੂੰ।
ਮੈਂ ਤਾਂ ਮੁੱਲ ਨਹੀਂ ਲੈਂਦੀ। ਕਹਿੰਦਾ ਮੈਂ ਤਾਂ ਪਿੱਛੇ ਵੀ ਨਹੀਂ ਦਿੱਤੀ। ਮੈਂ ਕਿਹਾ ਨਾ ਦੇ। ਜਦੋਂ ਫਿਰ ਮੈਨੂੰ ਕਹਿੰਦਾ ਪੈਸੇ ਲੈ ਲੈ ਕੇ ਆਪਦੇ। ਮੈਂ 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 ਠੋਕ ਕੇ
ਅੱਛਾ, ਅੱਗੇ ਕਿੰਨੀ ਕਿੰਨੀ ਕਣਕ ਕਿੰਨੀ ਕਿੰਨੀ ਇਕੱਠੀ ਹੋ ਜਾਂਦੀ ਸੀ? ਕਹਿੰਦੇ ਜ਼ਿਮੀਂਦਾਰਾਂ ਕਿੰਨੀ ਕਣਕ ਤੁਹਾਡੇ ਕੋਲੇ ਇਕੱਠੀ ਹੋ ਜਾਂਦੀ ਸੀ ਅੱਗੇ?
ਸਾਡੇ ਕੋਲ ਇਕੱਠੀ ਖਾਣ ਜੋਗੀ ਹੋ ਜਾਂਦੀ ਸੀ।
ਹੂੰ।
ਅਸੀਂ ਖਾਣ, ਸਿਆਲ ਵੀ ਟੱਪ ਜਾਂਦਾ, ਗਰਮੀ ਵੀ ਟੱਪ ਜਾਂਦੀ ਸੀ, ਦੂਸਰੀ ਗਰਮੀ ਆ ਜਾਂਦੀ ਸੀ। ਉਹ ਪੰਜ ਪੰਜ ਚਾਰ ਚਾਰ ਬੋਰੀ ਸੀਜ਼ਨ ਸਰ ਕਰ ਲੈਂਦੇ ਸੀ।
ਠੀਕ ਹੈ।
ਮੈਂ ਇਕੱਲੀ ਕਰ ਲੈਂਦੀ ਸੀ, ਹਰ ਹਰਬੰਸ ਨਗਰ ਮੂੰਹ ਹੀ ਕਰਦੀ ਸੀ। ਹੁਣ ਦਿਖਾਉਂਦੇ ਹੀ ਨਹੀਂ ਦਾਣਾ।
ਮੇਰਾ ਮੇਰਾ ਨਾਂ ਰਾਣੋ ਕੌਰ ਆ ਗਿਆ।
ਕੀ ਨਾਮ ਹੈ ਤੁਹਾਡਾ? ਕੀ ਕਹੋਗੇ, ਘੜਿਆਂ ਦੀ ਖਰੀਦਦਾਰੀ ਹੋ ਰਹੀ ਹੈ ਪਰ ਲੋਕ ਖਰੀਦਣੋਂ ਹਟ ਗਏ ਇਹਨਾਂ ਨੂੰ।
ਘੜਿਆਂ ਦੀ ਖਰੀਦਦਾਰੀ ਹੋ ਰਹੀ ਹੈ। ਲੋਕ ਫਰਿੱਜਾਂ ਦਾ ਪਾਣੀ ਪੀਣ ਲੱਗ ਗਏ ਤੇ ਘੜਿਆਂ ਦਾ ਪਾਣੀ ਪੀਆ ਕਰੋ, ਬਹੁਤ ਵਧੀਆ ਹੈਗਾ।
ਅੱਛਾ, ਬਿਮਾਰੀਆਂ ਕਿੰਨੀਆਂ ਵੱਧ ਗਈਆਂ ਭੈਣ ਜੀ?
ਬਿਮਾਰੀਆਂ ਨਹੀਂ ਲੱਗਦੀਆਂ ਹੈਗੀਆਂ ਘੜਿਆਂ ਦੇ ਪਾਣੀ ਨਾਲ।
ਹੂੰ। ਕੁਝ ਖਰੀਦਿਆ, ਘੜੇ ਘੁੜੇ ਲੈ ਰਹੇ ਹੋ ਇੱਥੇ?
ਘੜੇ ਖਰੀਦਣ ਆਏ ਸੀਗੇ ਅਸੀਂ, ਘੜੇ ਖਰੀਦੇ ਹੈਗੇ। ਠੀਕ ਹੈ, thank.
ਬਾਪੂ ਜੀ, ਨਾਂ ਤੁਹਾਡਾ?
ਨਾਮ ਮਿੱਠੂ ਸਿੰਘ ਹੈ ਜੀ।
ਕਿਵੇਂ ਦੇਖਦੇ ਹੋ, ਭਾਂਡੇ ਘਟ ਗਏ, ਘੜੇ ਘਟ ਗਏ ਜ਼ਿੰਦਗੀ ਚੋਂ?
ਸਾਰਾ ਕੁਝ ਘਟ ਗਿਆ ਜੀ ਮਹਾਰਾਜ, ਹੁਣ ਦੁਨੀਆ ਦਾ ਅੰਤ ਵੇਲਾ ਆਇਆ ਹੈ।
ਹੂੰ
ਹੂੰ। ਅੱਗੇ ਖੇਤਾਂ ਦੇ ਵਿੱਚ ਬੁੜੀਆਂ ਘਰੋਂ ਲੱਸੀ ਲਿਜਾਂਦੀਆਂ, ਪਾਣੀ ਦਾ ਤੌੜਾ ਲਿਜਾਂਦੀਆਂ, ਉਹ ਸਾਰਾ ਦਿਨ ਪੀਂਦੇ, ਭਾਵੇਂ ਉਹ ਗਰਮ ਹੋ ਜਾਂਦਾ ਭਾਵੇਂ ਠੰਡਾ ਹੁੰਦਾ।
ਹਾਂ, ਵਧੀਆ ਮੰਗਾ ਨਾਲੇ
ਹੂੰ।
ਤੇ ਹੁਣ ਤਾਂ ਭਾਈ ਫਰਿੱਜ ਚੱਲ ਗਏ, ਵਿੱਚ ਡੋਂਗੇ ਧਰ ਦਿੰਦੇ ਆ, ਉਹ ਫਰਿੱਜ ਤੋਂ ਬਿਨਾਂ ਪਾਣੀ ਨਹੀਂ ਪੀਂਦਾ ਕੋਈ।
ਇੰਨੀ ਦੇਰ ਤੋਂ ਆਓ ਮੱਥਾ ਮਰਾਈ ਕੇ ਘਰੋਂ ਪਹਿਲੇ ਆਈ।
ਲੱਗਦਾ ਆਉਣ ਵਾਲੀ ਪੀੜ੍ਹੀ ਘੜਾ ਹੀ ਭੁੱਲ ਜੂ ਮੈਨੂੰ ਲੱਗਦਾ।
ਹਾਂ, ਜਮਾਂ ਜੀ ਖਤਮ ਹੋ ਜਾਣਗੇ ਇਹ।
ਹੂੰ।
ਇਧਰ
ਹਾਂ, ਸਮਾਂ।
ਅਪੀਲ ਕੀ ਕਰਦੇ ਹੋ ਤੁਸੀਂ ਲੋਕਾਂ ਨੂੰ, ਕੀ
ਆ ਜਾ, ਲੈਣਾ ਹੈ ਤਾਂ
ਹਾਂ, ਅਸੀਂ ਤਾਂ ਕਹਿੰਦੇ ਆ ਵੀ ਭਾਈ ਜਿਹੜਾ ਪੁਰਾਣਾ
ਕਹਿਣਾ ਚਾਹੁੰਦੇ ਹੋ?
ਨਹੀਂ। ਇੰਨੀ ਪਕਾਈ ਕਰਾਈ ਹੈ ਸਾਡੀ,
ਵਿਰਸਾ ਉਹ ਲਓ, ਉਹਦੇ ਨਾਲ ਕੁਛ ਮਾੜਾ ਮੋਟਾ ਸ਼ਾਂਤੀ ਰਹੂ, ਨਹੀਂ ਖਤਮ ਹੈ ਬਸ।
ਹੂੰ।
ਪਹਿਲਾਂ ਹੀ ਕਹਿ ਦਿੰਦੀ ਇੰਨਾ ਘੱਟ ਪਿਆਵਾਂਗੇ,
ਤੁਸੀਂ ਪਿੰਡ 'ਚ ਰਹਿੰਦੇ ਹੋ, ਫਿਰ ਫਰਿੱਜ ਦਾ ਪਾਣੀ ਪੀਂਦੇ ਹੋ ਘੜੇ ਦਾ?
ਨਾ, ਅਸੀਂ ਫਰਿੱਜ ਦਾ ਨਹੀਂ ਪੀਂਦੇ,
ਅਸੀਂ ਦਿਖਾਉਂਦੇ ਹੀ ਨਹੀਂ ਸੀ।
ਹੂੰ।
ਘੜੇ ਦਾ ਹੀ ਪੀਂਦੇ।
ਐ ਕਰਦੇ ਗਾਹਕ ਨੂੰ ਘੰਟਾ ਹੋ ਗਿਆ ਮੱਥਾ ਮਾਰਦੇ ਨੇ, ਪੈਸੇ ਮੰਗੇ।
ਠੀਕ।